ਬੀਜੇਪੀ ਦੇ ਉੱਤੇ ਸ਼ੁਰੂ ਤੋਂ ਦੋ ਹਜ਼ਾਰ ਚੌਦਾਂ ਤੋਂ ਹੀ ਇਹ ਖਦਸ਼ਾ ਰਿਹਾ ਕਿ ਇਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ ਬਦਲਣਾ ਹੈ, ਇਹਨਾਂ ਨੇ ਗਰੀਬ ਲੋਕਾਂ ਨੂੰ ਮਿਲੇ ਅਧਿਕਾਰ ਖੋਹਣੇ ਆ। ਚੁਪਕੇ ਚੁਪਕੇ ਉਹ ਨੌਕਰੀਆਂ ਦੇ ਵਿੱਚ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਪੰਤਾਲੀ Lateral Entry ਦਾ ਮੁੱਦਾ ਦੇਸ਼ ਵਿੱਚ ਆਇਆ ਤੇ ਤੁਸੀਂ ਦੇਖਿਆ ਵੀ ਕਿੱਦਾਂ ਦੇਸ਼ ਦੀ ਸਰਕਾਰ ਨੇ ਇਸ ਤਰ੍ਹਾਂ ਸ਼ੋਅ ਕੀਤਾ ਲੋਕਾਂ ਨੂੰ ਵੀ ਜਿਵੇਂ ਸਾਨੂੰ ਪਤਾ ਨਹੀਂ ਲੱਗਿਆ। ਲੇਕਿਨ ਅੱਜ ਉਹਦੇ ਵਿੱਚ ਪਰਦਾ ਫਾਸ਼ ਕਰਨ ਵਾਸਤੇ ਕਿ ਬੀਜੇਪੀ ਹੁਣ ਨਹੀਂ ਬਲਕਿ ਦੋ ਹਜ਼ਾਰ ਅਠਾਰਾਂ ਤੋਂ ਹੀ ਜਿਹੜੀਆਂ ਯੂਪੀਐਸਸੀ ਦੀਆਂ ਪੋਸਟਾਂ, ਜਿਹੜੀਆਂ ਆਈਏਐਸ, ਆਈਪੀਐਸ ਵੱਡੇ ਅਹੁਦੇ ਆ, ਉਹਦੇ ਵਿੱਚ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚੋਂ ਡਾਇਰੈਕਸ਼ਨਾਂ ਆਉਂਦੀਆਂ ਸੀ। ਉੱਨੀ ਮਾਰਚ ਦੋ ਹਜ਼ਾਰ ਅਠਾਰਾਂ ਦਾ ਰਿਕਾਰਡ ਹੈ ਇਹ ਸਰਕਾਰੀ, ਜੋ ਅਖਬਾਰ ਨੇ ਛਾਪਿਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਪੰਜਾਹ ਪੋਸਟਾਂ Lateral Entry ਵਿੱਚ ਰੱਖੀਆਂ ਜਾਣ, ਜਿਹਦੇ ਵਿੱਚ ਦਸ ਜੁਆਇੰਟ ਸੈਕਟਰੀ, ਦਸ ਡਿਫਰੈਂਟ ਡਿਫਰੈਂਟ ਮਿਨਿਸਟਰੀ ਦੇ ਵਿੱਚ ਦਸ ਦਸ ਡਿਪਟੀ ਸੈਕਟਰੀ ਰੱਖੇ ਜਾਣ। ਕਿ ਇਕੱਠੀਆਂ ਪੰਜਾਹ ਪੋਸਟਾਂ ਨਹੀਂ ਰੱਖੀਆਂ, ਕਿਉਂਕਿ ਅਗਰ ਇਕੱਠੀਆਂ ਰੱਖਦੇ ਫਿਰ ਉਹ ਰਿਜ਼ਰਵੇਸ਼ਨ ਦਾ ਰੂਲ ਜਿਹੜਾ ਸੀ ਉਹਨੂੰ ਫੋਲੋ ਕਰਨਾ ਪੈਣਾ ਸੀ। ਕੱਲੀ ਕੱਲੀ ਐਂਟਰੀ ਕੀਤੀ ਗਈ, ਕੱਲੀ ਕੱਲੀ ਭਰਤੀ ਕੀਤੀ ਗਈ ਔਰ ਆਪਣੇ ਪਸੰਦੀਦਾ ਆਪਣੇ ਲੋਕਾਂ ਨੂੰ, ਆਪਣੀ ਪਾਰਟੀ ਦਾ ਕੰਮ ਕਰਨ ਵਾਲੇ ਲੋਕਾਂ ਨੂੰ, ਜਿਹੜੇ ਕਾਡਰਾਈਜ਼ ਬੀਜੇਪੀ ਦੇ ਆਰਐਸਐਸ ਦੇ ਲੋਕ ਆ, ਉਹਨਾਂ ਨੂੰ ਇੱਕ ਇੱਕ ਕਰਕੇ ਉਹ ਨੌਕਰੀ ਤੇ ਰੱਖਿਆ ਗਿਆ। ਜਦੋਂ Ministry of Department of Personnel and Training Training Department ਨੇ ਉਹਨਾਂ ਨੂੰ ਪੁੱਛਿਆ ਵੀ ਅਸੀਂ ਰਿਜ਼ਰਵੇਸ਼ਨ ਪਾਲਿਸੀ ਦਾ ਕੀ ਕਰੀਏ, ਤਾਂ ਉੱਥੇ ਉਹਨਾਂ ਨੂੰ ਫਿਰ ਦੁਬਾਰਾ ਜਲਦੀ ਜਲਦੀ ਦੋ ਦਿਨਾਂ ਦੇ ਵਿੱਚ ਵਿੱਚ ਇਹਨੂੰ ਠੀਕ ਕਰਕੇ ਭੇਜਣ ਦੇ ਆਦੇਸ਼ ਪ੍ਰਧਾਨ ਮੰਤਰੀ ਦਫ਼ਤਰ ਵਿੱਚੋਂ ਗਏ। ਅੱਜ ਤੱਕ ਨਹੀਂ ਹੋਇਆ ਹੋਣਾ, ਚਾਹੇ ਸੂਬੇ ਦੀ ਸਰਕਾਰ ਵੀ ਕੋਈ ਨੌਕਰੀ ਦਿੰਦੀ ਹੈ ਕਿਸੇ ਨੂੰ ਤਾਂ ਮਹੀਨੇ ਲੱਗ ਜਾਂਦੇ ਆ, ਕਿਉਂਕਿ ਰੂਲ ਨੂੰ ਫੋਲੋ ਕਰਨਾ, ਉਹ ਨੌਕਰੀਆਂ ਦਿੰਦੇ ਦਿੰਦੇ। ਪਰ ਬੀਜੇਪੀ ਦੀ ਸਰਕਾਰ 'ਚ ਦੋ ਦੋ ਦਿਨਾਂ ਦਾ ਅਲਟੀਮੇਟਮ ਦੇ ਕੇ, ਟਾਈਮ ਦੇ ਕੇ ਜਲਦੀ ਜਲਦੀ ਉਹਨੂੰ ਭਰਤੀ ਕਰਨ ਦੇ ਹੁਕਮ ਆਉਂਦੇ ਸੀ।